ਹਜ਼ਾਰ ਦੇ ਲਗਭਗ ਸਾਡੇ ਏਰੀਏ 'ਚ, ਬਠਿੰਡਾ, ਮੁਕਤਸਰ, ਫਰੀਦਕੋਟ, ਜੇ ਆਪਾਂ ਮਲੋਟ ਏਰੀਏ ਦੀ ਗੱਲ ਕਰੀਏ, ਹਜ਼ਾਰ ਤੋਂ ਵੱਧ ਟਰਾਂਸਫਾਰਮਰ ਚੋਰੀ ਚੋਰੀ ਹੋ ਗਏ, ਜਿਹੜੀ ਦੋ ਕਰੋੜ ਦਾ ਬਜਟ ਬਣਦਾ।
ਹਜ਼ਾਰ ਟ੍ਰਾਂਸਫਾਰਮਰ।
ਹਾਂ, ਤੇ ਤੁਸੀਂ ਦੇਖੋ ਐਡੀ ਵੱਡੀ ਚੋਰੀ ਨੂੰ ਕਹਿੰਦੇ ਨਿੱਕੀ ਜਿਹੀ ਚੋਰੀ ਆ, ਤੁਸੀਂ ਮੂੰਹ ਚੱਕ ਕੇ ਆ ਗਏ ਸਾਡੇ ਕੋਲੇ।
ਐਸਐਸਪੀ ਕਹਿੰਦੇ?
ਹਾਂ, ਇਹਨੂੰ ਨਿੱਕੀ ਚੋਰੀ ਮੰਨ ਰਹੇ ਆ ਕਿ ਇਹ ਇੱਕ ਸਰਕਾਰੀ ਸੰਪਤੀ ਹੁੰਦੀ ਹੈ ਜਿਹੜੇ ਟਰਾਂਸਫਾਰਮ ਹੁੰਦੇ ਆ। ਇੱਕ ਟਰਾਂਸਫਾਰਮ ਤੇ ਲਾਗਤ ਜੇ ਆਪਾਂ ਮਾਮੂਲੀ ਲਾ ਕੇ ਚੱਲੀਏ, ਵੀਹ ਹਜ਼ਾਰ ਰੁਪਈਆ ਖਰਚਾ ਆਉਂਦਾ ਹੈ। ਕਿਸਾਨ ਹੈ ਜੀ, ਤੁਸੀਂ ਦੇਖੋ ਵੀ ਇੱਕ ਕਿਸਾਨ ਹੈ ਜਿਹਦੇ ਕੋਲ ਦੋ ਕਿੱਲੇ ਜ਼ਮੀਨ ਹੈ, ਉਹ ਠੇਕੇ ਤੇ ਲੈ ਕੇ ਵਾਹੀ ਕਰ ਰਿਹਾ ਹੈ, ਬਚਣਾ ਕਿੰਨਾ ਹੁੰਦਾ? ਪੰਜ ਸੱਤ ਹਜ਼ਾਰ ਕਿੱਲੇ ਮਗਰ। ਉਹਦਾ ਪੰਜ ਸੱਤ ਹਜ਼ਾਰ ਤੋਂ ਪਹਿਲਾਂ ਜੀ ਖਰਚਾ ਆ ਜਾਂਦਾ, ਬੰਦਾ ਭੱਜਦਾ, ਫਿਰ ਝੋਨਾ ਵੀ ਮਰ ਜਾਂਦਾ ਉਹਦਾ, ਫਸਲ ਮਰ ਜਾਂਦੀ ਹੈ। ਤੇ ਉਹਨਾਂ ਨੂੰ ਇਹ ਐਸਐਸਪੀ ਸਾਹਿਬ ਨਿੱਕੀ ਗੱਲ ਕਹਿ ਰਹੇ ਆ।
ਉਹ ਨਿੱਕੀ ਗੱਲ?
ਹਾਂਜੀ।
ਤੁਸੀਂ ਫਿਰ ਐਮਐਲਏ ਸਾਹਿਬ ਨੂੰ ਦੱਸਿਆ ਨਹੀਂ ਕਿ ਸਾਡੇ ਨਾਲ ਤਾਂ ਆਹ ਹੋਈ ਅੰਦਰ ਗਿਆਨ?
ਹਾਂਜੀ, ਐਸ ਐਮਐਲਏ ਸਾਹਿਬ ਨੇ ਸ਼- ਉਹਨਾਂ ਨੂੰ ਧਿਆਨ ਚ ਲਿਆਂਦੀ ਗੱਲ ਵੀ ਸਾਡੇ ਨਾਲ ਇਦਾਂ ਮਿਸਬਿਹੇਵ ਕੀਤਾ ਗਿਆ। ਅਸੀਂ ਤਿੰਨ ਸਰਪੰ- ਸਰਪੰਚ ਸੀਗੇ, ਬਾਈ ਸ਼ਮਿੰਦਰ ਢਿੱਲੋਂ ਅੱਜ ਅ, ਆਪਣੇ ਅ, ਬਲਾਕ ਦੇ ਅ, ਪ੍ਰਧਾਨ, ਉਹ ਅੱਜ ਆਪਦੇ ਨਿੱਜੀ ਕਾਰਨ ਕੇ ਫੋਰਨ ਗੇਮਾਂ ਦੇ ਵਿੱਚ ਉਹ ਗਏ ਹੋਏ ਆ। ਵੀ ਅਸੀਂ ਗਏ ਸੀ, ਬਾਈ ਟਫੀ, ਬਾਈ ਬੱਬਾ ਪ੍ਰਧਾਨ ਗਏ ਸੀ, ਪਰ ਵੀ ਸਾਡੀ ਉੱਥੇ ਸੁਣਵਾਈ ਨਹੀਂ ਹੋਈ।